ਕਿਸਾਨ ਦੋਸਤੋ ਅਤੇ ਪੰਜਾਬ ਦੇ ਚਿੰਤਕ, ਸਾਇੰਸਦਾਨ, ਪੋਲੀਟੀਸ਼ਨ, ਪਲੈਨਰ, ਉਹਨਾਂ ਨੂੰ ਅਸੀਂ ਸੰਬੋਧਨ ਹੋ ਕੇ ਗੱਲ ਕਰ ਰਹੇ ਹਾਂ। ਪਿਛਲੇ ਦੋ ਕੁ ਦਹਾਕਿਆਂ ਤੋਂ ਜਦੋਂ ਦੀ ਸਾਨੂੰ ਇਹ ਸ਼ੱਕ ਪਈ ਕਿ ਸਾਡਾ ਪਾਣੀ ਦਾ ਪੱਧਰ ਬੇਰਹਿਮੀ ਦੇ ਨਾਲ ਥੱਲੇ ਨੂੰ ਜਾ ਰਿਹਾ ਹੈ, ਤਾਂ ਉਸ ਵੇਲੇ ਬਹੁਤ ਸਾਰੇ ਨੇ ਹੋਰਾਂ ਨੇ ਵੀ ਸੋਚਿਆ ਕਿ ਵੀ ਸਾਡੀ ਟੀਮ, ਜਿਹਨੂੰ ਕਿ ਅਸੀਂ ਟੀਮ ਦਲੇਰ ਕਹਿੰਦੇ ਹਾਂ, ਅੱਜ ਅਸੀਂ ਉਸ ਦੀ ਕੋਈ ਜਿਹੜੀ ਕਾਰਵਾਈ ਦੱਸਣ ਲੱਗੇ। ਮੈਂ ਡਾਕਟਰ ਬਲਵਿੰਦਰ ਸਿੰਘ ਬਟਾਰੀ, ਮੇਰੇ ਨਾਲ ਨੇ Dr. Daler Singh, ਮੇਰੇ ਨਾਲ ਨੇ ਪ੍ਰੋਫੈਸਰ ਦਿਲਪ੍ਰੀਤ ਸਿੰਘ ਗਰੇਵਾਲ ਤੇ ਸਰਦਾਰ ਦਵਿੰਦਰ ਸਿੰਘ। ਅੱਜ ਅਸੀਂ ਪਿੰਡ ਦੋਲੋ ਕਲਾਂ ਦੇ ਵਿੱਚ ਪਹੁੰਚੇ ਹਾਂ, ਜਿਹੜੀ ਕਿ ਅਸੀਂ ਜਿਹੜੀ ਆਪਦਾ ਆਪਦਾ ਜਿਹੜੀ ਜਿਹੜੀ ਸਾਡੀ ਕੋਸ਼ਿਸ਼ ਆ ਪਾਣੀ ਨੂੰ ਬਚਾਉਣ ਦੇ ਵਿੱਚ, ਪਾਣੀ ਦੇ ਪੱਧਰ ਨੂੰ ਉੱਚਾ ਚੱਕਣ ਦੇ ਵਿੱਚ ਜਿੰਨਾ ਕੁ ਸਾਡੇ ਕੋਲੋਂ ਤੁੱਛ ਬੁੱਧੀ ਦਾ ਯੋਗਦਾਨ ਪੈਂਦਾ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਬੜਾ ਲੰਬਾ ਸਮਾਂ ਪਹਿਲਾਂ ਅਸੀਂ ਇੱਕ ਕਨਸੈਪਟ ਦਿੱਤਾ ਸੀਗਾ ਸਾਡੀ ਟੀਮ ਨੇ ਕਿ ਵੱਟਾਂ ਵਾਲਾ Jhona, ਜਿਹਦੇ ਵਿੱਚ ਸਾਡੇ ਖੇਤੀਬਾੜੀ ਦੇ ਸਾਰੇ ਟੈਕਨੋਕਰੇਟਸ ਨੇ ਆਪਦਾ ਆਪਦਾ ਯੋਗਦਾਨ ਸਮੇਂ-ਸਮੇਂ ਤੇ ਸਾਰੇ ਪੰਜਾਬ ਦੇ ਵਿੱਚ ਪਾਇਆ ਸੀ। ਉਸ ਪ੍ਰਕਿਰਿਆ ਦੇ ਵਿੱਚ ਅਸੀਂ ਪੰਜ ਛੇ ਸਾਲ ਤੋਂ ਅਸੀਂ ਇੱਕ ਇੱਕ ਕਨਸੈਪਟ ਹੋਰ, ਇਹਨੂੰ ਅਸੀਂ ਸੁੱਕਾ ਕੱਦੂ ਕਹਿੰਦੇ ਨੇ ਪੰਜਾਬੀ ਵਿੱਚ। ਇਹ ਇਸ ਕਰਕੇ ਹੈਗਾ ਕਿਉਂਕਿ ਸਾਰੇ ਸਾਨੂੰ ਸਮਾਜ ਨੂੰ ਪਤਾ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਝੋਨੇ ਵਰਗੀ ਕੋਈ ਐਸੀ ਫਸਲ ਨਹੀਂ ਹੈਗੀ ਜਿਹੜੀ ਕਿ ਕਿਸਾਨਾਂ ਨੂੰ ਓਨਾ ਫਾਇਦਾ ਆਮਦਨ ਦੇ ਤੌਰ ਤੇ ਦੇ ਸਕੇ। ਇਸ ਕਰਕੇ ਸਾਡੀ ਟੀਮ ਦਾ ਇਹ ਇਹ ਜਿਹੜੇ ਵਿਸ਼ਾ ਹੈਗਾ ਜਾਂ ਸਾਡਾ ਟੀਚਾ ਹੈਗਾ, ਪੰਜਾਬ ਦੇ ਕਿਸਾਨ ਇਸ ਫਸਲ ਨੂੰ ਦੀ ਕਲਟੀਵੇਸ਼ਨ ਨੂੰ ਇਹਦੀ ਚਾਲੂ ਰੱਖ ਸਕਣ ਤਾਂ ਕਿ ਉਹਨਾਂ ਦੀ ਆਮਦਨ ਦੇ ਵਿੱਚ ਸਾਧਨ ਉਹਦੇ ਵਿੱਚ ਕਮੀ ਨਾ ਆਵੇ। ਨਾਲ ਦੀ ਨਾਲ ਜਿੰਨਾ ਅਸੀਂ ਇਹਨੂੰ ਪਾਣੀ ਵਰਤਦੇ ਹਾਂ, ਇਹਨੂੰ ਅਸੀਂ ਘੱਟ ਪਾਣੀ ਦੇ ਨਾਲ ਝੋਨੇ ਦੀ ਖੇਤੀ ਨੂੰ ਚਾਲੂ ਰੱਖ ਸਕੀਏ। ਉਸ ਵਿਧੀ ਦੇ ਵਿੱਚ ਅਸੀਂ ਅੱਜ ਤੁਹਾਨੂੰ ਦੱਸਿਆ, ਮੈਂ ਪ੍ਰੋਫੈਸਰ ਦਿਲਪ੍ਰੀਤ ਸਿੰਘ ਉਹਨਾਂ ਕੋਲੇ ਪਹੁੰਚਿਆ। ਇਹਨਾਂ ਨੇ ਸਾਡੀ ਇਸ ਜਿਹੜਾ ਹੈਗਾ ਅਸੀਂ ਕਨਸੈਪਟ ਲੈ ਕੇ ਚੱਲੇ ਸੀਗੇ ਜਿਹਨੂੰ ਸੁੱਕਾ ਕੱਦੂ ਕਹਿੰਦਾ, ਉਹਦੇ ਲਿਹਾਜ਼ ਨਾਲ ਅੱਜ ਆਪਣੇ ਖੇਤ ਦੇ ਵਿੱਚ ਬੜੀ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਫਸਲ ਦੀ ਸ਼ਕਲ ਸੂਰਤ, ਫਸਲ ਦੀ ਗਰੋਥ, ਫਸਲ ਦਾ ਜਿਹੜਾ ਹੈਗਾ ਵਾਤਾਵਰਨ, ਜਿਹੋ ਜਿਹਾ ਅਸੀਂ ਕਿਸਾਨ ਦੇ ਤੌਰ ਤੇ, ਜਿਹੋ ਜਿਹਾ ਆਪਣਾ ਸਾਇੰਸਦਾਨ ਦੇ ਤੌਰ ਤੇ, ਜਿਹੋ ਜਿਹਾ ਆਪਾਂ ਪਲੈਨਰ ਦੇ ਤੌਰ ਤੇ ਦੇਖਣਾ ਚਾਹੁੰਦੇ ਹਾਂ, ਉਸ ਲਿਹਾਜ਼ ਨਾਲ ਸਾਨੂੰ ਦਿਖਾਈ ਦਿੰਦੀ ਹੈ। ਔਰ ਅਸੀਂ ਸਾਰੇ ਕਿਸਾਨਾਂ ਨੂੰ, ਸਾਰੇ ਪਲੈਨਰ ਨੂੰ, ਸਾਰੇ ਸਾਇੰਸਦਾਨਾਂ ਨੂੰ, ਸਾਰੇ ਇਸ ਸੰਬੰਧਿਤ ਨਾਲ ਮਹਿਕਮਿਆਂ ਨੂੰ, ਖੇਤੀਬਾੜੀ ਅਫਸਰਾਂ ਨੂੰ, ਇੰਸਟੀਟਿਊਸ਼ਨਸ ਨੂੰ ਵੀ ਆ ਕੇ ਦੇਖੋ ਦੂਗੀ ਕਿ ਆ ਕੇ ਕਾਮਯਾਬੀ ਹੋਈ ਆ। ਬਹੁਤ ਸਾਰਿਆਂ ਦਾ ਵਿਚਾਰ ਸੀ ਕਿ ਡਾਕਰ ਜ਼ਮੀਨਾਂ ਦੇ ਵਿੱਚ ਹੀ ਹੁੰਦੀ ਆ, ਪਰੰਤੂ ਆਹ ਤੁਸੀਂ ਮੈਂ ਹੁਣੇ ਚੈੱਕ ਕੀਤੀ ਆ ਮਿੱਟੀ, ਆਹ ਤੁਸੀਂ ਦੇਖ ਲਓ ਵੀ ਮਿੱਟੀ ਜਿਹੜੀ ਹੈਗੀ ਆ, ਮੈਨੂੰ ਤਾਂ ਲੱਗਦਾ ਇਹ ਜਿਹੜੀ ਮਹਿਰਾ ਰੇਤਲੀ ਹੈਗੀ ਆ, ਇਹਦੇ ਵਿੱਚ ਪਾਣੀ ਖੜਨ ਦੇ ਵਿੱਚ ਜਾਂ ਪਾਣੀ ਚੱਲਣ ਦੇ ਵਿੱਚ, ਵੀਡ ਕੰਟਰੋਲ ਦੇ ਵਿੱਚ, ਤੁਸੀਂ ਵੀਡ ਦੇਖੋ, ਇਹਨਾਂ ਨੇ ਜਿਹੜੀ ਵੀ ਰੈਗੂਲਰ ਦਵਾਈ ਦੇ ਨਾਲ ਵੀਡ ਕੰਟਰੋਲ ਕੀਤਾ ਹੈਗਾ, ਉਹਦੇ ਵਿੱਚ ਸਾਨੂੰ ਦਿਖਾਈ ਨਹੀਂ ਦਿੱਤੀ। ਪ੍ਰੋਫੈਸਰ ਸਾਹਿਬ ਦਿਲਪ੍ਰੀਤ ਸਿੰਘ, ਮੈਨੂੰ ਤੁਸੀਂ ਐਂ ਦੱਸੋ ਵੀ ਤੁਸੀਂ ਇਸ ਨੂੰ ਕਿਵੇਂ ਕਿਵੇਂ ਕੀਤਾ ਸੀਗਾ, ਬਰੀਫ ਲਫ਼ਜ਼ਾਂ ਦੇ ਵਿੱਚ ਦੱਸੋ ਵੀ ਕਿਵੇਂ ਕਿਵੇਂ ਕੀਤਾ ਸੀ।
ਜੀ। ਸਭ ਤੋਂ ਪਹਿਲਾਂ ਤਾਂ ਸਰ ਆਪਾਂ ਜਦੋਂ ਕਣਕ ਦੀ ਵਢਾਈ ਤੋਂ ਬਾਅਦ ਇੱਕ ਵਾਰ ਤਵੀਆਂ ਦੇ ਨਾਲ ਵਾਹਣ ਨੂੰ ਵਾਹਿਆ ਸੀਗਾ ਜੀ, ਤੇ ਉਸ ਤੋਂ ਬਾਅਦ ਸਰ ਲੇਜ਼ਰ ਲਵਾਇਆ ਗਿਆ ਜੀ।
ਹਾਂਜੀ।
ਲੇਜ਼ਰ ਲਗਵਾਉਣ ਤੋਂ ਬਾਅਦ ਇੱਕ ਵਾਰ ਹਲਾਂ ਨਾਲ ਵਾਹਾਈ ਕੀਤੀ ਗਈ ਹੈ।
ਹੂੰ।
ਉਸ ਤੋਂ ਬਾਅਦ ਸਰ ਚਾਰ ਵਾਰ ਸੁਹਾਗਾ ਮਾਰਿਆ ਗਿਆ ਜੀ ਉੱਤੇ।
ਹਾਂਜੀ।
ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਵੱਟਾਂ ਪਹਿਲਾਂ ਹੀ ਪਾ ਲਈਆਂ ਸੀਗੀਆਂ ਸੁਹਾਗਾ ਮਾਰਨ ਤੋਂ, ਤੇ ਵੱਟਾਂ ਉਸ ਤੋਂ ਬਾਅਦ ਆਪਣੇ ਚਾਰ ਵਾਰ ਸੁਹਾਗਾ ਮਾਰਨ ਤੋਂ ਬਾਅਦ ਸਰ ਪਾਣੀ ਛੱਡ ਕੇ ਤੇ ਲੇਬਰ ਤੋਂ ਲਗਵਾ ਤਾ। ਤੇ ਨਾਰਮਲ ਆਪਾਂ ਵੀਡ ਕੰਟਰੋਲ ਲਈ ਜਿਹੜੀ ਆਪਾਂ ਬੂਟਾ ਕਲੋਰ ਦਵਾਈ ਵਰਤਦੇ ਹਾਂ, ਉਹ ਵਰਤੀ ਹੈ ਜੇ ਨਾਲ ਜਿਹੜੀ ਉਹਦੇ ਵਿੱਚ ਇੱਕ ਆਪਾਂ ਸੌ ਗ੍ਰਾਮ ਸਾਥੀ।
ਲੇ ਲੇਬਰ ਨੂੰ ਲਾਉਣ ਵੇਲੇ ਕਿੰਨੀ ਕੁ ਤਕਲੀਫ ਆਈ ਜਾਂ ਤੁਸੀਂ ਕਿਵੇਂ ਕੰਟਰੋਲ ਕੀਤਾ ਉਹਨੂੰ?
ਸਰ ਇੱਕ ਦਿਨ ਪਹਿਲਾਂ ਅਸੀਂ ਇੱਕ ਵਾਰ ਪਾਣੀ ਲਾ ਕੇ ਛੱਡਤਾ ਸੀਗਾ ਜੀ, ਤੇ ਉਹਦੇ ਨਾਲ ਜ਼ਮੀਨ ਥੋੜ੍ਹੀ ਨਰਮ ਹੋ ਗਈ, ਤੇ ਦੂਸਰੇ ਦਿਨ ਦੁਬਾਰਾ ਪਾਣੀ ਲਗਵਾ ਕੇ ਸਰ ਫੇਰ ਲੇਬਰ ਤੋਂ ਅਸੀਂ ਮਤਲਬ ਇਹਦੀ ਟਰਾਂਸਪਲਾਂਟੇਸ਼ਨ ਕਰਵਾਈ ਹੈ, ਤੇ ਉਹਦੇ ਵਿੱਚ ਲੇਬਰ ਨੂੰ ਕੋਈ ਖਾਸ ਦਿੱਕਤ ਨਹੀਂ ਆਈ ਜੀ, ਵਧੀਆ
ਹੂੰ।
ਲੇਬਰ ਤਾਂ ਸਗੋਂ ਖੁਸ਼ ਹੋਈ ਹੈ ਜੀ, ਮਤਲਬ ਆ ਕੋਲ ਹੀ ਬੈਠੇ ਨੇ ਲੇਬਰ ਇੱਥੇ ਆਪਣੇ ਕੋਲ ਹੀ
ਤਰੀਕੇ ਨਾਲ ਲੇਬਰ।
ਹਾਂ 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 ਹਾਂ, ਨਹੀਂ ਚਲੋ ਕੋਈ ਨਹੀਂ, ਤੁਸੀਂ ਦੱਸ ਰਹੇ ਹੋ ਤਾਂ
ਬੈਠੇ ਮੁੰਡੇ, ਇਹਨਾਂ ਤੋਂ ਤੁਸੀਂ ਪਤਾ ਕਰ ਲਿਓ। ਉਹ ਬਹੁਤ ਖੁਸ਼ ਹੋ ਕੇ ਮਤਲਬ ਉਹਨਾਂ ਨੇ ਮਤਲਬ ਕਰਿਆ, ਉਹ ਕਹਿੰਦੇ ਸਰ ਅੱਗੇ ਵਾਸਤੇ ਇਹਨੂੰ ਦਿਖਾਇਆ ਕਰੋ ਜੀ, ਕਹਿੰਦੇ ਇਸ ਤਰ੍ਹਾਂ।
ਕੱਦੂ ਵਾਲੇ ਨਾਲੋਂ,
ਠੀਕ ਹੈ,
ਹਾਂਜੀ,
ਹਾਂਜੀ, ਉਹ ਕਹਿੰਦੇ ਕੱਦੂ
ਠੀਕ ਹੈ।
ਮਤਲਬ ਕੱਦੂ ਨਾਲੋਂ ਜ਼ਿਆਦਾ ਉਹਨਾਂ ਨੂੰ।
ਵਾਲਾ ਜੰਮ ਜਾਂਦਾ ਜੀ ਸੁਹਾਗਾ ਮਾਰਨ ਨਾਲ, ਇਹ ਜੰਮਦਾ ਨਹੀਂ।
ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਕਿੰਨੇ ਦਿਨਾਂ ਬਾਅਦ ਪਾਣੀ ਪੂਣੀ ਦਿੰਦੇ ਰਹੇ ਹੋਗੇ?
ਸਰ ਪਹਿਲਾਂ ਆਪਣੇ ਦਸ ਇੱਕ ਦਿਨ ਤਾਂ ਲਗਾਤਾਰ ਦਿੱਤਾ ਹੀ ਆਪਾਂ ਪਾਣੀ, ਇੱਕ ਵਾਰ ਦੇ ਦਿੰਦੇ ਸੀ, ਉਦੋਂ ਜੇ ਪੀ ਵੀ ਜਾਂਦਾ ਸੀ ਆਪਾਂ ਦੁਬਾਰੇ ਨਹੀਂ ਲਾਇਆ, ਮਤਲਬ ਇੱਕ ਦਿਨ ਦਿਨ ਦੇ ਇੱਕ ਵਿੱਚ ਇੱਕ ਦਿਨ ਦੇ ਵਿੱਚ ਇੱਕ ਵਾਰ ਪਾਣੀ ਲਾਉਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਸਰ ਅਸੀਂ ਕਰਤਾ ਸੀਗਾ ਚੌਥੇ ਦਿਨ ਪਾਣੀ, ਤੇ ਫਿਰ ਇੱਦਾਂ ਤਾਂ ਕਰਦੇ ਹੁਣ ਹਫ਼ਤੇ ਬਾਅਦ, ਤੇ ਹੁਣ ਤਾਂ ਫਿਰ ਦਸਾਂ ਦਿਨਾਂ ਬਾਅਦ ਜਾਂ ਵੀ ਲਾ ਦਿੰਦੇ, ਪੰਦਰਾਂ ਦਿਨਾਂ ਬਾਅਦ ਵੀ ਲਾ ਦਿੰਦੇ ਸੀਗੇ ਜੀ।
ਠੀਕ ਹੈ, ਠੀਕ ਹੈ। ਤੇ ਤੁਸੀਂ ਖੇਤੀ ਬੜੇ ਲੰਬੇ ਸਮੇਂ ਤੋਂ ਕਰਦੇ ਹੋ, ਤੁਸੀਂ ਪਹਿਲਾਂ ਕੱਦੂ ਨਾਲ ਕਰਦੇ ਹੁੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਆਪਾਂ ਮੋਟੇ ਤੌਰ ਤੇ ਬਾਕੀ ਗੱਲਾਂ ਨੂੰ ਆਪਾਂ ਛੱਡਦੇ ਹੋਏ ਅਗਲੇ ਸਾਲ ਕਰਾਂਗੇ, ਕਿਉਂਕਿ ਜਦੋਂ ਆਪਾਂ ਦੁਬਾਰਾ ਕਰਨਾ ਹੋਊਗਾ ਵਿਧੀਆਂ ਬਾਰੇ ਆਪਾਂ ਉਦੋਂ ਗੱਲ ਕਰਾਂਗੇ।
ਜੀ,
ਤੁਸੀਂ ਹੁਣ ਇਹਦੀ ਪਰਫਾਰਮੈਂਸ ਦੇਖੀ, ਦਸ ਦਿਨ ਨੂੰ ਇਹਨੇ ਵੱਢਿਆ ਜਾਣਾ।
ਬਿਲਕੁਲ ਸਰ,
ਜੇ ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਤੁਸੀਂ ਇਹ ਦੱਸੋ ਵੀ ਇਹਦੇ ਵਿੱਚ ਦੂਸਰੇ ਦੇ ਮੁਕਾਬਲੇ ਤੇ ਮੋਟੇ ਤੌਰ ਤੇ ਪਾਣੀ ਤੁਹਾਡੇ ਲਿਹਾਜ਼ ਨਾਲ ਇੱਕ ਕਿਸਾਨ ਦੇ ਤੌਰ ਤੇ ਕਿੰਨਾ ਬਚਿਆ?
ਹੋ ਗਿਆ ਸਰ ਜੀ।
ਜੇ ਆਪਾਂ ਸੌ ਲੀਟਰ ਪਾਣੀ ਉਹਦੇ ਵਿੱਚ ਕੱਦੂ ਵਾਲੀ ਇੱਕ ਲੀਟਰ ਤੇ ਲਾਉਣਾ ਵੀ ਇਹ 'ਚ ਕਿੰਨੇ ਲੀਟਰ ਲੱਗੇ?
ਸਰ ਜੇ ਆਪਾਂ ਇਹ ਸਰ ਮੰਨ ਕੇ ਚੱਲੋ ਫਿਰ ਤਾਂ ਅੱਧਾ ਹੀ ਲੱਗਿਆ ਜੀ, ਪੰਜਾਹ ਕਹਿ ਸਕਦੇ ਹਾਂ, ਸਾਡੇ ਮੁਤਾਬਕ ਇੰਨਾ ਲੱਗਿਆ ਜੀ।
ਚਲੋ,
ਹਾਂਜੀ, ਅੱਧੋ ਅੱਧੀ ਬਚਤ ਆਪਾਂ ਕਹਿ ਸਕਦੇ ਹਾਂ।
ਤੇ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਆਈਟਮ ਹੈਗੀ ਆ ਵੀ ਜਿਹੜੀ ਹੈਗੀ ਆ ਪਾਣੀ ਇਹਦੇ ਵਿੱਚ ਆਮ ਤੌਰ ਤੇ ਕੱਦੂ ਦੇ ਵਿੱਚ ਪਾਣੀ ਰਨ ਆਫ ਹੋ ਜਾਂਦਾ, ਨਾਲਿਆਂ ਦੇ ਵਿੱਚ ਚਲੇ ਜਾਂਦਾ, ਕਦੇ ਪਤਾ ਨਹੀਂ ਆਪਾਂ ਬੱਟਾ ਵੱਢ ਵੱਢ ਕੇ ਦੂਜੇ ਖੇਤਾਂ ਦੇ ਵਿੱਚ ਮਾਰਦੇ ਹਾਂ, ਫਿਰ ਲੜਾਈਆਂ ਕਰਦੇ ਹਾਂ।
ਜਦੋਂ ਤੇਜ਼ ਬਾਰਿਸ਼ ਪੈਂਦੀ ਹੈ।
ਹਾਂਜੀ
ਤੁਸੀਂ
ਬਿਲਕੁਲ ਸਰ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜਾ ਸੀਗਾ ਤੁਸੀਂ ਕੋਈ ਵੱਟ ਵੱਢ ਕੇ ਦੂਜੇ 'ਚ ਤਾਂ ਨਹੀਂ ਤੁਰੇ?
ਸਰ ਰੇਨ ਵਾਟਰ ਜਿੰਨਾ ਵੀ ਹੋਇਆ ਆਪਣਾ ਕੋਈ ਵੀ ਵੱਟ ਵੱਢ ਕੇ ਜਾਂ ਕੋਈ ਪਹੀ ਵੱਢ ਕੇ ਪਾਣੀ ਬਾਹਰ ਨਹੀਂ ਕੱਢਿਆ ਹੈਗਾ, ਉਹ ਸਾਰੇ ਦਾ ਸਾਰਾ ਪਾਣੀ ਸਰ ਖੇਤ ਦੇ ਵਿੱਚ ਹੀ ਮਤਲਬ ਡਿਜ਼ੋਲਵ ਹੋਇਆ ਜੀ।
ਦੂਜੇ ਖੇਤਾਂ ਨੂੰ ਛੇਤੀ ਜਜ਼ਬ ਹੋਇਆ ਜੀ ਇਹਦੇ ਵਿੱਚ ਮਤਲਬ।
ਕੋਈ ਆਪਾਂ ਪਾਣੀ ਆਪਾਂ ਕਹਿ ਦਈਏ ਵੀ ਵੱਟ ਵੱਢ ਕੇ ਜਾਂ ਬੰਨਾ ਵੱਢ ਕੇ ਪਾਣੀ ਬਾਹਰ ਨਹੀਂ ਕੱਢਿਆ ਸਰ।
ਤੇ ਇਹਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਂ ਆਪਾਂ ਪਾਣੀ ਘੱਟ ਲਾਇਆ ਤੇ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਕੰਮ ਆਊਗਾ।
ਹਾਂਜੀ ਹਾਂਜੀ ਹਾਂਜੀ
ਜੀ
ਹੁਣ ਇਹਦੇ ਵਿੱਚ ਐਂ ਦੱਸੋ ਜੀ, ਇਹ ਤਾਂ ਹੋ ਗਿਆ ਪਾਣੀ ਰੀਚਾਰਜ ਵੀ ਹੁੰਦਾ, ਪਾਣੀ ਲਾਇਆ ਵੀ ਘੱਟ ਹੈਗਾ ਆਪਾਂ।
ਜੀ
ਸਭ ਤੋਂ ਵੱਡੀ ਗੱਲ ਕਿਸਾਨ ਦੀ ਇਹ ਹੁੰਦੀ ਆ ਵੀ ਮੈਂ ਘਾਟਾ ਨਹੀਂ ਸਹਿਣਾ।
ਜੀ ਸਰ।
ਤੁਹਾਨੂੰ ਇਹ ਕਿਵੇਂ ਲੱਗਦੀ ਆ ਫਸਲ ਵੀ ਇਹ ਝਾੜ ਕਿੰਨਾ ਕੁ ਦਊ ਪਹਿਲੇ ਨਾਲੋਂ?
ਝਾੜ ਦੇ ਬਾਰੇ ਸਰ ਇਹ ਇੱਕ ਸੌ ਸੁਪਰੀਮ ਇੱਕ ਸੌ ਦਸ ਵੈਰਾਈਟੀ ਹੈ ਜੀ, ਤੇ ਇਹ ਸਾਨੂੰ ਜਿਹੜੇ ਹਿਸਾਬ ਨਾਲ ਖੜੀ ਆ ਹੋ ਜਾਂਦੀ ਇਹਦੀ ਕੰਡੀਸ਼ਨ ਆ, ਤੇ ਇਹ ਸਾਨੂੰ ਲੱਗਦਾ ਜੀ ਵੀ ਇਹ ਚੌਂਤੀ ਪੈਂਤੀ ਕੁਆਂਟਲ ਤੋਂ ਘੱਟ ਨਹੀਂ ਦਿੰਦੀ।
ਹੂੰ ਹੂੰ
ਪਰ ਏਕੜ।
ਇਹ ਪਿਛਲੇ ਵਾਰੀ ਵੀ ਸਰ ਆਪਣਾ ਇਹ ਹੋਇਆ ਜੀ, ਅਸੀਂ ਡਾਕਟਰ ਸਾਹਿਬ ਨੇ ਸਾਨੂੰ ਕਿਹਾ ਸੀ, ਅਸੀਂ ਉਧਰ ਖੇਤ ਲਾਇਆ ਸੀਗਾ ਜੀ,
ਲਾਸਟ ਟਾਈਮ ਹਾਂਜੀ
ਹਾਂ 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 ਹਾਂ
ਹੁਣ ਵੀ ਉਧਰ ਆਪਣਾ ਹੋਰ ਲਾਇਆ ਪਿਆ। ਇਸ ਪੈਲੀ ਤੋਂ ਬਿਨਾਂ ਤਕਰੀਬਨ ਉਹਨੇ ਮਤਲਬ ਪੈਂਤੀ ਦਾ ਚੌਂਤੀ ਪੈਂਤੀ ਛੱਤੀ ਦਾ ਉਹਦਾ ਆਇਆ ਸੀਗਾ ਜੀ।
ਛੱਤੀ।
ਇਸੇ ਕਰਕੇ ਦੂਜੀ ਟਰਨ ਆ ਜੀ ਆਪਣੀ।
ਠੀਕ ਹੈ। ਐਤਕੀ ਆਪਣੀ ਕੁੱਲ ਕਿੰਨੀ ਏਕੜੇ ਦੇ ਵਿੱਚ ਲੱਗੀ ਹੋਈ ਆ?
ਇਸ ਵਿਧੀ ਦੇ ਅਧੀਨ ਸਰ ਆਪਣਾ ਇਸ ਵਾਰ ਸਾਢੇ ਪੰਜ ਏਕੜ ਹੈਗਾ ਜੀ।
ਠੀਕ ਹੈ,
ਹਾਂਜੀ, ਪਿਛਲੀ ਵਾਰ ਅਸੀਂ ਢਾਈ ਏਕੜ ਲਾਏ ਸੀਗੇ।
ਠੀਕ ਹੈ।
ਠੀਕ ਹੈ, ਪਿਛਲੀ ਵਾਰ ਆਪਾਂ ਪੀ ਆਰ ਇੱਕ ਸੌ ਛੱਬੀ ਲਾਇਆ ਸੀਗਾ ਜੀ, ਉਹ ਇੱਕ ਸੌ ਛੱਬੀ ਨੇ ਆਪਣੇ ਮਤਲਬ ਛੱਤੀ ਕੁਇੰਟਲ ਦਾ ਸਾਨੂੰ ਝਾੜ ਦਿੱਤਾ ਜੀ।
ਹੂੰ ਹੂੰ
ਬਾਕੀ ਆਪਣੇ ਜਿਹੜਾ ਕੱਦੂ ਦੀ ਬਚਤ ਹੋਈ ਉਹ ਵੀ ਆਪਣੀ ਇੱਕ ਤਰ੍ਹਾਂ ਦੀ ਬਚਤ ਹੈ, ਡੀਜ਼ਲ ਲੱਗਿਆ ਨਹੀਂ ਜੀ।
ਹਾਂ, ਉਹ ਆਪਣਾ ਇੱਕ ਉਹ ਆਪਣਾ ਖਰਚਾ ਬਚਿਆ ਹੈਗਾ। ਕਿਸਾਨ ਦੋਸਤੋ ਦੇਖੋ, ਤੁਹਾਨੂੰ ਅਸੀਂ ਪਹਿਲਾਂ ਵੀ ਮੈਂ ਕਿਹਾ ਹੈਗਾ, ਤੁਹਾਨੂੰ ਦੁਬਾਰਾ ਅਸੀਂ ਫਿਰ ਕਹਿੰਦੇ ਆ, ਵਧੀਆ ਫਸਲ ਹੈਗੀ ਆ, ਇਹਨੂੰ ਆ ਕੇ ਦੇਖੋ, ਕਿਸਾਨ ਦੇ ਨਾਲ ਸਿੱਧੀ ਤੌਰ ਤੇ ਗੱਲ ਕਰੋ, ਇਹਦੇ ਵਿੱਚ ਕੋਈ ਲੁੱਕ ਛਿਪ ਵਾਲੀ ਗੱਲ ਨਹੀਂ ਹੈਗੀ। Dr. Daler Singh, ਤੁਸੀਂ ਬੜੇ ਲੰਬੇ ਸਮੇਂ ਤੋਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਕੁਝ ਕਰਦੇ ਹੋ, ਇਹਦੇ ਬਾਰੇ ਆਪਦਾ ਤੁਸੀਂ ਯੋਗਦਾਨ ਪਾਉਂਦੇ ਹੋ, ਤੁਹਾਡਾ ਕਿਸਾਨਾਂ ਵੱਲੋਂ ਵੀ ਧੰਨਵਾਦ ਕੀਤਾ ਜਾਂਦਾ। ਤੁਹਾਡੇ ਐਕਸਪੀਰੀਅੰਸ ਮੁਤਾਬਕ ਉਹ ਕਿੰਨਾ ਕੁ ਅੰਦਾਜ਼ਾ ਤੁਹਾਡੇ ਹਿਸਾਬ ਨਾਲ ਬਚਦਾ?
ਦੇਖੋ ਜੀ, ਪਾਣੀ ਤੇ ਕਿਸਾਨਾਂ ਦੇ ਮੁਤਾਬਕ ਕੋਈ ਪੰਜਾਹ ਪਰਸੈਂਟ ਕਹਿ ਰਿਹਾ, ਕੋਈ ਸੱਠ ਪਰਸੈਂਟ ਕਹਿ ਰਿਹਾ, ਕੋਈ ਤੀਹ ਪਰਸੈਂਟ ਕਹਿ ਰਿਹਾ, ਜਿਵੇਂ ਜਿਵੇਂ ਕਿਸੇ ਨੇ ਜ਼ਿਆਦਾ ਪਾਣੀ ਲਾਇਆ। ਪਰ ਇਹਦੇ ਨੂੰ ਝੋਨਾ ਸਮਝ ਕੇ ਅਜੇ ਵੀ ਸੁੱਕੇ ਕੱਦੂ ਕਿਸਾਨ ਪਾਣੀ ਜ਼ਿਆਦਾ ਲਾਈ ਜਾਂਦੇ ਆ।
ਹੂੰ
ਪਾਣੀ ਜੇ ਇਹਦੇ ਨੂੰ ਢੰਗ ਨਾਲ ਲਾਉਣ ਤੇ ਪੰਜਾਹ ਪਰਸੈਂਟ ਦੀ ਬਚਤ ਹੈ। ਨੰਬਰ ਇੱਕ ਜਿਹੜੀ ਇੱਕ ਇਹ ਫਸਲ, ਦੂਜੇ ਤੁਸੀਂ ਕੋਈ ਦਿਲਪ੍ਰੀਤ ਸਿੰਘ ਜੀ ਕੋਈ ਇੱਕ ਸੌ ਦਸ ਵੈਰਾਈਟੀ ਕੱਦੂ ਕਰਕੇ ਵੀ ਲਾਈ ਆ?
ਜੀ
ਹਾਂਜੀ,
ਹਾਂਜੀ ਸਰ, ਲੱਗੀ ਹੋਈ ਹੈ ਜੀ।
ਉਹ ਉਹ ਪ- ਪ- ਪੱਕਣ 'ਚ ਤੁਹਾਨੂੰ ਕੋਈ ਅੰਤਰ ਲੱਗਦਾ ਅੱਗੇ ਪਿੱਛੇ ਪੱਕਣ?
ਕੱਦੂ ਵਾਲਾ ਹੈਗਾ ਜੀ ਨਾਲ,
ਸਰ ਹੈਗਾ ਜੀ, ਘੱਟੋ ਘੱਟ ਆਪਾਂ ਮੰਨ ਸਕਦੇ ਹਾਂ ਵੀ ਸੱਤ ਅੱਠ ਦਿਨ ਦਾ ਅੰਤਰ ਹੈਗਾ ਜੀ।
ਦਸ ਦਿਨ ਦਾ ਤਾਂ ਬਣਾਊਗਾ ਜੀ ਜ਼ਰੂਰ।
ਉਹ ਦਸ ਦਿਨ ਦੇ ਵਿੱਚ ਦੋ ਪਾਣੀ ਉਹ ਵੀ ਬਚ ਗਏ ਤੁਹਾਡੇ, ਹੈ ਜੀ।
ਜੀ ਸਰ ਜੀ,
ਤੇ ਪੱਕਣ 'ਚ ਬਾਕੀ ਝਾੜ ਝੂੜ ਜਿਹੜਾ ਹੈਗਾ ਉਹ ਤੁਸੀਂ ਦੂਜੇ ਦੇ ਮੁਕਾਬਲੇ ਕਿਵੇਂ ਸਮਝਦੇ ਹੋ?
ਬਰਾਬਰ ਹੀ ਕਹਿ ਸਕਦੇ ਹਾਂ ਸਰ, ਕੋਈ ਘੱਟ ਨਹੀਂ ਨਿਕਲਿਆ ਜੀ।
ਠੀਕ ਹੈ, ਘਟਦਾ ਨਹੀਂ।
ਸਰਦਾਰ ਦਵਿੰਦਰ ਸਿੰਘ, ਤੁਸੀਂ ਖੇਤ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਆਪਣੇ ਆਪ ਤੇ ਕੀ ਲੱਗਿਆ?
ਸਾਨੂੰ ਪੂਰੀ ਸੰਤੁਸ਼ਟੀ ਹੈ ਜੀ ਇਸ ਮਤਲਬ ਵਿਧੀ ਨਾਲ।
ਤੁਸੀਂ ਆਪਦੇ ਹੋਰ ਦੋਸਤਾਂ ਨੂੰ, ਆੜੀਆਂ ਨੂੰ, ਜਿਹੜੇ ਆਪਣੇ ਸਮਾਜ ਨੂੰ ਕੀ ਕਹਿਣਾ ਚਾਹੋਗੇ?
ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਜਿੰਨੇ ਮਤਲਬ ਗੁਆਂਢੀ ਨੇ ਜੀ ਲਵੇ ਲਵੇ ਦੇ ਚਾਰ ਪੰਜ ਮੁੰਡੇ ਮਤਲਬ ਮ- ਪਰਿਵਾਰ ਹੁਣ ਤਿਆਰ ਨੇ ਜੀ ਇਸ ਵਿਧੀ।
ਹੂੰ ਦੇਖੋ ਕਿੱਡੀ ਵਧੀਆ ਫਸਲ ਆ, ਇਹਨੇ ਨੂੰ ਅਸੀਂ, ਮੈਨੂੰ ਤਾਂ ਲੱਗਦਾ ਵੀ ਆਮ ਤੌਰ ਤੇ ਜਿਹੜੀ ਹੈਗੀ ਆ ਥੋੜ੍ਹਾ ਜਿਹਾ ਜੇ ਹਵਾ ਸੁੱਖ ਸਾਂਦ ਰੱਖੇ ਤੇ ਮੈਨੂੰ ਲੱਗਦਾ ਤਾਂ ਪੈਂਤੀ ਛੱਤੀ ਕੀ, ਮੈਨੂੰ ਤਾਂ ਲੱਗਦਾ ਉੱਪਰ ਵੀ ਜਾ ਸਕਦੀ ਹੈਗੀ ਆ।
ਜੀ।
ਤੁਸੀਂ ਡਾਕਟਰ ਸਾਹਿਬ ਹੋਰ ਕੁਝ ਕਹਿਣਾ ਚਾਹੋਗੇ?
ਮੈਂ ਇੱਕ ਬੇਨਤੀ ਇਹ ਕਰਨੀ ਜੀ, ਇਹ ਝੋਨਾ ਜਿਹੜਾ ਸੁੱਕੇ ਕੱਦੂ ਨਾਲ ਕੋਈ ਐਸਾ ਜ਼ਿਲ੍ਹਾ ਨਹੀਂ ਰਹਿ ਗਿਆ, ਕੋਈ ਐਸਾ ਬਲਾਕ ਨਹੀਂ ਰਹਿ ਗਿਆ। ਸਾਰੇ ਮੈਂ ਸਾਇੰਸਦਾਨਾਂ ਨੂੰ, ਕੰਸਰਨਡ ਬੰਦਿਆਂ ਨੂੰ ਕਹਿਣਾ ਵੀ ਤੁਸੀਂ ਆਪਣੇ ਆਪਣੇ ਏਰੀਏ 'ਚ, ਮੇਰਾ ਨੜਿਨਵੇਂ ਇੱਕ ਸੌ ਪਚਵੰਜਾ ਛਿਆਨਵੇਂ ਪੰਜ ਸੌ ਚਾਰ ਨੰਬਰ ਆ, ਮੇਰੇ ਤੋਂ ਨੰਬਰ ਪੁੱਛ ਸਕਦੇ ਹੋ। ਸਾਰੇ ਬੰਦੇ ਨੇੜੇ ਦੇ ਖੇਤਾਂ ਜਾ ਕੇ ਦੇਖੋ, ਇਹ ਵਿਧੀ ਨੂੰ ਅਪਣਾਓ, ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਪ੍ਰਚਾਰ ਵੀ ਕਰੋ ਤਾਂ ਕਿ ਸਾਰੇ ਸਾਡੀ ਕਿਸਾਨੀ ਬਚ ਸਕੇ। ਸਾਡਾ ਜਿਹੜਾ ਨੈਚੁਰਲ ਰਿਸੋਰਸ ਹੈ ਪਾਣੀ, ਜਿਹੜਾ ਬਹੁਤ ਜ਼ਰੂਰੀ ਚੀਜ਼ ਹੈ, ਉਹਦੀ ਇਹਦੇ 'ਚ ਭਾਰੀ ਬਚਤ ਹੈ।
ਬਰਨਾਲਾ ਜ਼ਿਲ੍ਹੇ 'ਚ ਵੀ।
ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਪ ਦੇਖੋ ਤੇ ਇਹਦੀ ਫੀਡਬੈਕ ਦੂਜੇ ਕਿਸਾਨਾਂ ਨੂੰ ਦਿਓ। Thank you very much.